ਪਰਮਲ ਵੈਰਾਈਟੀ ਹੈਗੀ ਆ ਝੋਨੇ ਦੀ, ਤੇ ਇਹਨੂੰ ਕਹਿ ਦਿਓ ਵੀ ਪੰਜਾਬ ਦੇ ਵਿੱਚ ਇਸ ਵੇਲੇ, ਪੰਜਾਬ ਨਹੀਂ ਕਹਿ ਦਿਓ ਇੰਡੀਆ ਦੇ ਵਿੱਚ ਇਸ ਵੈਰਾਈਟੀ ਦੀ ਝੰਡੀ ਹੈ।
ਅੱਛਾ ਜੀ, ਵਾਹ,
ਤੇ ਇਸ ਵੈਰਾਈਟੀ ਦਾ ਜਿਹੜਾ ਐਵਰੇਜ ਝਾੜ ਆ ਉਹ ਤੀਹ ਕੁਇੰਟਲ ਪਰ ਏਕੜ ਦੇ ਲਗਭਗ ਹੈ, ਪਰ ਕਿਸਾਨਾਂ ਦੇ ਖੇਤਾਂ 'ਚ ਪੈਂਤੀ ਪੈਂਤੀ ਕੁਇੰਟਲ ਦੀ ਐਵਰੇਜ ਆਈ ਹੈ ਝੋਨੇ ਦੀ ਹੈ। ਇਹ ਜਿਹੜੀ ਵੈਰਾਈਟੀ ਹੈ ਤਕਰੀਬਨ ਇਹਨੂੰ ਜ਼ਿਆਦਾ ਖਾਦ ਪਾਉਣ ਦੀ ਲੋੜ ਨਹੀਂ ਹੈਗੀ, ਤੇ ਇਹ PAU ਦੀ ਨਵੀਂ ਕਿਸਮ ਹੈਗੀ ਹੈ।
ਅੱਛਾ ਜੀ,
ਪੀ ਆਰ ਇੱਕ ਸੌ ਚੌਵੀ ਵੈਰਾਈਟੀ ਹੈ ਜਿਹੜੀ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਅਜੇ ਵੀ ਲੱਗਦੀ ਹੈਗੀ ਹੈ।
ਜੀ, ਅੱਛਾ ਜੀ,
ਜਿਹੜਾ ਵਿਸ਼ਵ ਦੇ ਵਿੱਚ ਦੁਨੀਆ ਸਭ ਤੋਂ ਲੰਮੇ ਚੌਲ ਵਾਲੀ ਇਹ ਬਾਸਮਤੀ ਹੈ, ਸਾਰੇ ਵਿਸ਼ਵ ਦੇ ਵਿੱਚ ਇਸ ਚੌਲ ਦੀ ਡਿਮਾਂਡ ਹੈ।
ਜੀ ਪਿਛਲੇ ਸਾਲ
ਮਾਰਕੀਟ 'ਚ ਪਿਛਲੇ ਸਾਲ ਇਹ ਪਚਵੰਜਾ ਸੌ ਰੁਪਏ ਕੁਇੰਟਲ ਤੱਕ ਵੀ ਵਿਕੀ ਹੈ ਜੀ ਇਹ ਵੈਰਾਈਟੀ।
ਦਾ।
ਇਹਦਾ ਝਾੜ ਤਾਂ ਤਕਰੀਬਨ ਕਿਸਾਨ ਵੀਰਾਂ ਨੇ ਵੀਹ ਵੀਹ ਕੁਇੰਟਲ ਤੱਕ ਵੀ ਹਾਸਲ ਕਰ ਲਿਆ ਜੀ।
ਤੇ ਇਹ ਕੀ ਰੇਟ ਚੱਲ ਜਾਂਦਾ ਜੀ ਇਹਦਾ?
ਇਹਦਾ ਜਿਹੜਾ ਪਿਛਲੇ ਸਾਲ ਰੇਟ ਸੀਗਾ ਤਕਰੀਬਨ ਪੰਜ ਹਜ਼ਾਰ ਤੇ ਉੱਤੇ ਕਹਿ ਲਓ ਪਚਵੰਜਾ ਸੌ ਤੱਕ ਵੀ ਇਹ ਵਿਕੀ।
ਪਿਆਰੇ ਦੋਸਤੋ, ਅਮਲੋਹ ਹਲਕਾ ਆ ਤੇ ਜਿੱਥੇ ਅਸੀਂ ਅੱਜ ਖੜੇ ਆ, ਪੰਜਾਬ ਦੇ ਜਿਹੜੇ ਚੋਟੀ ਦੇ ਸੀਡ ਫਾਰਮ ਆ ਉਹਨਾਂ ਚੋਂ ਇੱਕ Jarria Seed Farm ਦੇ ਉੱਤੇ ਅਸੀਂ ਅੱਜ ਆਏ ਆ। ਆਪ ਸਭ ਦੇ ਲਈ ਜਿਹੜੀ ਝੋਨੇ ਔਰ ਬਾਸਮਤੀ ਦੇ ਸੀਡ ਦੇ ਉੱਤੇ ਤੁਹਾਨੂੰ ਜਾਣਕਾਰੀ ਜਿਹੜੀ ਆ ਉਹ ਪ੍ਰੋਵਾਈਡ ਕਰਵਾ ਸਕੀਏ। ਸੋ ਸਾਡੇ ਨਾਲ Jarria Seed Farm ਤੋਂ ਸਰਦਾਰ ਬਲਵੀਰ ਸਿੰਘ ਜੜੀਆ ਜੀ। ਜੜੀਆ ਸਾਹਿਬ, PR Panjab ਤੇ ਇੱਕ ਵਾਰ ਫਿਰ ਸਵਾਗਤ ਹੈ ਜੀ।
Thank you sir, ਧੰਨਵਾਦ ਜੀ।
ਜੜੀਆ ਸਾਹਿਬ, ਆਪਣੇ ਕੋਲ ਇਸ ਵਕਤ ਜਿਹੜੇ ਆ ਉਹ Jarria Seed Farm ਤੇ ਮੈਂ ਸਿੱਧਾ ਮੁੱਦੇ ਤੇ ਆਉਂਦਾ ਵੀ ਕਿਹੜੀ ਕਿਹੜੀਆਂ ਜਿਹੜੀਆਂ ਆਪਣੇ ਕੋਲ ਕਿਸਮਾਂ ਨੇ
ਤਕਰੀਬਨ ਝੋਨੇ ਦੀਆਂ ਕਹਿ ਲਓ ਵੀ ਸਾਰੀਆਂ ਜਿਹੜੀਆਂ ਪੀ ਆਰ ਕਿਸਮਾਂ ਨੇ ਉਹ ਸਾਡੇ ਕੋਲ ਮੌਜੂਦ ਨੇ, ਤੇ ਇਹ ਤੋਂ ਉਹਦਾ ਬਾਸਮਤੀਆਂ ਵੀ ਸਾਰੀਆਂ ਮੌਜੂਦ ਨੇ।
ਜੀ?
ਇਹ ਪੀ ਆਰ ਇੱਕ ਸੌ ਛੱਬੀ ਪਰਮਲ ਵੈਰਾਈਟੀ ਹੈਗੀ ਆ ਝੋਨੇ ਦੀ, ਤੇ ਇਹਨੂੰ ਕਹਿ ਦਿਓ ਵੀ ਪੰਜਾਬ ਦੇ ਵਿੱਚ ਇਸ ਵੇਲੇ, ਪੰਜਾਬ ਨਹੀਂ ਕਹਿ ਦਿਓ ਇੰਡੀਆ ਦੇ ਵਿੱਚ ਇਸ ਵੈਰਾਈਟੀ ਦੀ ਝੰਡੀ ਹੈ।
ਕਿਹੜੀ ਕਿਸਮ ਹੈ ਆ ਦਿਖਾਇਓ ਜੀ। ਅੱਛਾ ਜੀ, ਵਾਹ, ਇਸ ਵੈਰਾਈਟੀ ਦੀ। ਤੇ ਯਾਰ ਆ ਸੀਡ ਤੇ ਨਿਗਾਹ ਮਾਰੋ ਪਹਿਲਾਂ ਇੱਕ ਵਾਰੀ, ਮੈਂ ਕਹਿੰਦਾ ਵੀ ਸੋਨੇ ਵਰਗਾ ਸੀਡ ਆ। ਜੜੀਆ ਸਾਹਿਬ, ਮੈਂ ਤੁਹਾਡੀ ਜਦੋਂ ਆਪਾਂ ਪਹਿਲੀ ਵਾਰ ਮਿਲੇ ਤੇ ਤੁਸੀਂ ਮੈਨੂੰ ਕਿਹਾ ਸੀਗਾ ਕਿ ਸੀਡ ਤਿਆਰ ਕਰਨਾ ਇਵੇਂ ਹੈ ਜਿਵੇਂ ਇੱਕ ਤਪੱਸਿਆ ਕਰਨਾ ਹੈ। ਤੋ ਮੈਂ ਉਹ ਸੀਡ ਤੁਹਾਡਾ ਦੇਖ ਰਿਹਾ ਵੀ ਐ ਨਾ ਸੋਨੇ ਵਰਗਾ ਤਿਆਰ ਕੀਤਾ ਹੋਇਆ ਤੁਹਾਡਾ ਸੀਡ ਆ। ਤੇ ਜੜੀਆ ਸਾਹਿਬ, ਇਹ ਆਪਣੇ ਕੋਲ ਜੇ ਕੋਈ ਲੈਣਾ ਚਾਹੁੰਦਾ ਤੇ ਇਹ ਕਿੰਨੀ ਕੁ ਜਿਹੜੀ ਸਾਡੇ ਕੋਲ ਅਵੇਲੇਬਲ ਆ ਜੀ?
ਸਾਡੇ ਕੋਲ ਇਹਦਾ ਪੀ ਆਰ ਸੌ ਛੱਬੀ ਦਾ ਫਾਊਂਡੇਸ਼ਨ ਤੇ ਸਰਟੀਫਾਈਡ ਦੋਨੇ ਜਿਹੜੇ ਸੀਡ ਨੇ ਮੌਜੂਦ ਨੇ, ਤੇ ਕਿਸੇ ਵੀ ਕਿਸਾਨ ਵੀਰ ਨੂੰ ਇਹਦਾ ਬੀਜ ਜਿਹੜਾ ਚਾਹੀਦਾ ਉਹ ਸਾਡੇ ਕੋਲ ਲਿਜਾ ਸਕਦਾ।
ਅੱਛਾ ਜੀ, ਲੈ ਜਾ ਸਕਦੇ
ਇਹ ਜਿਹੜੀ ਵੈਰਾਈਟੀ ਹੈ ਤਕਰੀਬਨ ਕਹਿ ਲਓ ਤਰਾਨਵੇਂ ਇੱਕ ਦਿਨ ਖੇਤ ਦੇ ਵਿੱਚ ਲੈਂਦੀ ਹੈ ਪੱਕਣ ਨੂੰ, ਤੇ ਸਮੇਤ ਪਨੀਰੀ ਜਿਹੜੀ ਇਹ ਵੈਰਾਈਟੀ ਹੈ ਤਕਰੀਬਨ ਇੱਕ ਸੌ ਤੇਈ ਦਿਨ ਲੈਂਦੀ ਹੈ।
ਹੂੰ ਇੱਕ ਸੌ ਤੇਈ
ਤੇ ਇਸ ਵੈਰਾਈਟੀ ਦਾ ਜਿਹੜਾ ਐਵਰੇਜ ਝਾੜ ਆ ਉਹ ਤੀਹ ਕੁਇੰਟਲ ਪਰ ਏਕੜ ਦੇ ਲਗਭਗ ਹੈ, ਪਰ ਕਿਸਾਨਾਂ ਦੇ ਖੇਤਾਂ 'ਚ ਪੈਂਤੀ ਪੈਂਤੀ ਕੁਇੰਟਲ ਦੀ ਐਵਰੇਜ ਆਈ ਹੈ। ਕਈ ਕਿਸਾਨਾਂ ਨੇ ਇਹ ਤੋਂ ਜ਼ਿਆਦਾ ਵੀ ਕੱਢੀ ਹੈ।
ਕਈਆਂ ਨੇ ਕੱਢੀ ਆ।
ਤੇ ਇਸ ਵੈਰਾਈਟੀ ਦੇ ਵਿੱਚ ਬੜਾ ਧਿਆਨ ਰੱਖਣ ਦੀ ਲੋੜ ਹੈ ਵੀ ਇਹ ਜਿਹੜੀ ਪਨੀਰੀ ਹੈ ਬਿਲਕੁਲ ਕੱਚੀ ਲਾਉਣੀ ਹੈ, ਤਕਰੀਬਨ ਕਹਿ ਲਓ ਵੀਹ ਪੱਚੀ ਦਿਨ ਦੀ ਪਨੀਰੀ ਲਾਉਣੀ ਚਾਹੀਦੀ ਹੈ।
ਹੂੰ ਹੂੰ
ਪਨੀਰੀ ਬੀਜਣ ਵੇਲੇ ਵੀ ਜਿਹੜੇ ਖੇਤ ਨੇ ਉਹ ਲੇਜ਼ਰ ਲੈਵਰ ਨਾਲ ਪੱਧਰ ਕਰਨੇ ਚਾਹੀਦੇ ਨੇ, ਤੇ ਖੇਤਾਂ ਦੇ ਵਿੱਚ ਲਾਉਣ ਲੱਗੇ ਵੀ ਇਹਨੂੰ ਲੇਜ਼ਰ ਲੈਵਰ ਨਾਲ ਪੱਧਰ ਕਰਕੇ ਫਿਰ ਇਹ ਪਨੀਰੀ ਬੀਜਣੀ ਚਾਹੀਦੀ ਹੈ। ਇਹਦੀ ਜਿਹੜੀ ਪਨੀਰੀ ਬੀਜਣ ਦਾ ਢੁਕਵਾਂ ਟਾਈਮ ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਸਿਫਾਰਸ਼ ਹੈ ਉਹ ਪੱਚੀ ਮਈ ਤੋਂ ਲੈ ਕੇ ਵੀਹ ਜੂਨ ਹੈ, ਪਰ ਕਿਸਾਨ ਵੀਰ ਇਹਨੂੰ ਹੋਰ ਵੀ ਲੇਟ ਲਾ ਲੈਂਦੇ ਨੇ, ਜੂਨ ਦੇ ਐਂਡ ਤੱਕ ਲਾ ਕੇ ਵੀ ਇਸ ਵੈਰਾਈਟੀ ਨੇ ਚੰਗਾ ਝਾੜ ਦਿੱਤਾ।
ਹੂੰ ਅੱਛਾ ਜੀ, ਜੀ ਜੀ,
ਜਿੰਨੀ ਇਹ ਵੈਰਾਈਟੀ ਨੂੰ ਅਸੀਂ ਲੇਟ ਲਾਵਾਂਗੇ ਇਹਦੇ ਨਾਲ ਸਾਡਾ ਝਾੜ ਵੱਧਦਾ, ਤੇ ਮੀਂਹ ਦੇ ਪਾਣੀ ਨਾਲੇ ਕਹਿ ਲਓ ਇਹ ਜਿਹੜੀ ਵੈਰਾਈਟੀ ਹੈ ਪਲ ਜਾਂਦੀ ਹੈ।
ਤੇ ਪੰਜਾਬ ਦਾ ਜਿਹੜਾ ਪਾਣੀ ਦਾ ਲੈਵਲ ਆ ਉਹ ਬਹੁਤ ਤੇਜ਼ੀ ਨਾਲ ਥੱਲੇ ਜਾ ਰਿਹਾ ਹੈ, ਤੇ ਜਦੋਂ ਅਸੀਂ ਸ਼ਾਰਟ ਪੀਰੀਅਡ ਦੀਆਂ ਵੈਰਾਈਟੀਆਂ ਲਾਵਾਂਗੇ ਤਾਂ ਸਾਡਾ ਪੰਜਾਬ ਦਾ ਪਾਣੀ ਜਿਹੜਾ ਬਚੂਗਾ। ਤੇ ਪੰਜਾਬ ਸਰਕਾਰ ਨੂੰ ਬੇਨਤੀ ਹੈ ਵੀ ਇਸ ਵੇਲੇ ਮੱਕੀ ਦੀ ਫਸਲ ਲੱਗੀ ਆ ਬਹੁਤ ਵੱਡੇ ਲੈਵਲ ਦੇ ਉੱਤੇ ਪੰਜਾਬ ਦੇ ਵਿੱਚ, ਉਹ ਧਰਤੀ ਦੇ ਵਿੱਚੋਂ ਬਹੁਤ ਵੱਡੀ ਲੈਵਲ ਦੇ ਉੱਤੇ ਪਾਣੀ ਨਿਕਲ ਰਿਹਾ ਹੈ ਤੇ ਉਹਦੇ ਲਈ ਨਹਿਰੀ ਪਾਣੀ ਸਾਨੂੰ ਦੇਣਾ ਚਾਹੀਦਾ। ਤੇ ਜਿਹੜੀ ਕੈਨੇਡਾ ਦੇ ਵਿੱਚ ਮੈਂ ਦੇਖਿਆ ਮੱਕੀ ਆ, ਉਹ ਇੱਕ ਸਾਲ ਲਾ ਕੇ ਜਿਹੜਾ ਉਹਨੂੰ ਪਾਣੀ ਲਾਉਂਦੇ ਨੇ, ਜਾਂ ਤਾਂ ਉਹ ਮੀਂਹ ਦਾ ਪਾਣੀ ਲਾਉਂਦੇ ਨੇ ਜਾਂ ਬਰਫ਼ ਦਾ ਪਾਣੀ ਲਾਉਂਦੇ ਨੇ ਜਾਂ ਨਦੀਆਂ ਦਾ ਪਾਣੀ ਲਾਉਂਦੇ ਨੇ, ਦਰਿਆਵਾਂ ਦਾ, ਤੇ ਧਰਤੀ ਦੇ ਵਿੱਚੋਂ ਪਾਣੀ ਨਹੀਂ ਕੱਢਦੇ। ਤੇ ਜਿਹੜੀ ਸਾਡੀ ਉਹ ਇੱਕ ਸਾਲ ਮੱਕੀ ਲਾ ਕੇ ਤਾਂ ਦੂਜੇ ਸਾਲ ਉਹ ਸੋਇਆਬੀਨ ਦੀ ਫਸਲ ਲੈਂਦੇ ਨੇ, ਤੇ ਉਹ ਮੱਕੀ ਦੇ ਟਾਂਡੇ ਵੀ ਵਿੱਚ ਪਾਉਂਦੇ ਨੇ, ਸੋਇਆਬੀਨ ਦੇ ਵਿੱਚ ਪਾਉਂਦੇ ਨੇ, ਤੇ ਤੀਜੇ ਸਾਲ ਜਾ ਕੇ ਮੱਕੀ ਦੀ ਫਸਲ ਲੈਂਦੇ ਨੇ। ਸਾਡੇ ਪੰਜਾਬ ਦੇ ਜਿਹੜੇ ਕਿਸਾਨ ਨੇ ਤੇ ਪਹਿਲਾਂ ਆਲੂ ਲਾਉਂਦੇ ਨੇ, ਆਲੂ ਤੋਂ ਬਾਅਦ ਮੱਕੀ ਲਾਉਂਦੇ ਨੇ, ਮੱਕੀ ਤੋਂ ਬਾਅਦ ਫਿਰ ਝੋਨਾ ਲਾਉਂਦੇ ਨੇ, ਜਾਣੀ ਇੱਕ ਸਾਲ ਦੇ ਵਿੱਚ ਤਿੰਨ ਫਸਲਾਂ। ਤੇ ਇਸ ਕਰਕੇ ਸਾਡੀ ਜਿਹੜੀ ਧਰਤੀ ਵੀ ਖਰਾਬ ਹੋਊਗੀ, ਸਾਡਾ ਜਿਹੜਾ ਪਾਣੀ ਵੀ ਖਰਾਬ ਹੋਊਗਾ, ਸਾਡੀ ਹਵਾ ਵੀ ਖਰਾਬ ਹੋਊਗੀ। ਤੇ ਮੱਕੀ ਤੋਂ ਬਾਅਦ ਜਿਹੜੇ ਕਿਸਾਨ ਵੀਰ ਝੋਨਾ ਲਾਉਂਦੇ ਨੇ, ਉੱਥੇ ਯੂਰੀਆ ਖਾਦ ਵੀ ਬਹੁਤ ਜ਼ਿਆਦਾ ਪਾਉਂਦੇ ਨੇ, ਤਾਂ ਉੱਥੇ ਜਾ ਕੇ ਜਿਹੜਾ ਝੋਨਾ ਹੁੰਦਾ।
ਜੜੀਆ ਸਾਹਿਬ, ਇਹ ਜਿਹੜੀ ਕਿਸਮ ਤੁਸੀਂ ਦਿਖਾ ਰਹੇ ਇੱਕ ਸੌ ਛੱਬੀ ਆ, ਇਹ 'ਤੇ ਖਰਚਾ ਕਿੰਨਾ ਕੁ ਆਪਣਾ ਇੱਕ ਪ੍ਰਤੀ ਏਕੜ ਦੇ ਹਿਸਾਬ ਨਾਲ? ਉਹ ਮੇਰੇ ਖਿਆਲ ਨਾਲ ਆਪਾਂ ਡਿਸਕਸ ਕਰ ਲਈਏ ਤਾਂ ਚੰਗਾ।
ਤੇ ਇਹਦੇ ਤੇ ਇਹ ਕਹਿ ਸਕਦੇ ਹਾਂ ਵੀ ਸਾਰੀਆਂ ਵੈਰਾਈਟੀਆਂ ਨਾਲੋਂ ਸਭ ਤੋਂ ਘੱਟ ਖਰਚੇ ਨਾਲ ਇਹ ਫਸਲ ਪੈਦਾ ਹੁੰਦੀ ਹੈ।
ਹੂੰ
ਜੇ ਆਪਾਂ ਕਹਿ ਦੋ ਲਾ ਲਓ ਤੇ ਵੱਢੋ ਵਾਲਾ ਕੰਮ ਹੀ ਹੈ, ਮੀਂਹ ਦੇ ਪਾਣੀਆਂ ਨਾਲ ਇਹ ਪਲ ਜਾਣਾ, ਤੇ ਇਹ ਦੂਜਿਆਂ ਦੇ ਮੁਕਾਬਲੇ ਇਹਦੇ ਤੇ ਖਰਚਾ ਬਹੁਤ ਘੱਟ ਆਉਂਦਾ।
ਜ਼ਮੀਨ ਆਪ ਹੈ, ਕਿੰਨੇ ਕੁ ਪਾਣੀ ਲੱਗਣਗੇ?
ਇਹਨੂੰ ਤਾਂ ਬਹੁਤ ਘੱਟ ਲੱਗਦੇ ਨੇ ਜੀ। ਇਹਦਾ ਜਦੋਂ ਬਰਸਾਤ ਹੈ ਜਿਹੜੀ ਜੂਨ ਦੇ ਐਂਡ 'ਚ ਮੌਨਸੂਨ ਆ ਜਾਣੀ ਹੈ। ਤੇ ਅੱਗੇ ਜਿਹੜੇ ਕਿਸਾਨ ਵੀਰ ਸੀ ਝੋਨੇ ਨੂੰ ਬਹੁਤ ਜ਼ਿਆਦਾ ਪਾਣੀ ਲਾਉਂਦੇ ਸੀ, ਤੇ ਹੁਣ ਜਿਹੜੀਆਂ ਸਾਡੀਆਂ ਜ਼ਮੀਨਾਂ ਨੇ ਪੰਜਾਬ ਦੀਆਂ, ਉਹ ਸਾਰੇ ਲੋਕ ਲੇਜ਼ਰ ਲੈਵਲ ਕਰਾਹੇ ਨਾਲ ਪੱਧਰ ਕਰਦੇ ਨੇ।
ਹੂੰ ਜੀ।
ਤੇ ਪੰਜਾਬ ਐਗਰੀ ਯੂਨੀਵਰਸਿਟੀ ਨੇ ਇੱਕ ਟੈਂਸੀਓਮੀਟਰ ਕੱਢਿਆ ਸੀ, ਜਿਹੜਾ ਮੈਂ ਵੀ ਆਪਣੇ ਖੇਤਾਂ ਦੇ ਵਿੱਚ ਪਹਿਲਾਂ ਲਾਉਂਦਾ ਹੁੰਦਾ ਸੀ, ਵੀ ਜਦੋਂ ਪਾਣੀ ਆ ਜਿਹੜਾ ਹਰੇ ਦੇ ਵਿੱਚ ਰਹਿੰਦਾ ਤੇ ਓਨਾ ਚਿਰ ਪਾਣੀ ਲਾਓ, ਜਦੋਂ ਲਾਲ ਵਾਲੇ ਪਾਸੇ ਜਾਂਦਾ ਤਾਂ ਉਦੋਂ ਪਾਣੀ ਲਾਓ, ਹਰੇ ਵਾਲੇ ਪਾਸੇ ਨਾ ਲਾਓ।
ਜੀ।
ਤੇ ਹੁਣ ਤਾਂ ਪੰਜਾਬ ਜਿਹੜੇ ਕਿਸਾਨਾਂ ਦੀ ਅੱਖ ਹੈ ਉਹ ਟੈਂਸੀਓਮੀਟਰ ਬਣ ਗਈ, ਤੇ ਜਿੰਨਾ ਅਸੀਂ ਪਾਣੀ ਘੱਟ ਲਾਵਾਂਗੇ ਉਹਦੇ ਨਾਲ ਸਾਡੇ ਫੰਗੀ ਜਿਹੜੀਆਂ ਬਿਮਾਰੀਆਂ ਨੇ ਫੰਗ ਫੰਗਸ ਦੀਆਂ ਉਹ ਬਹੁਤ ਘੱਟ ਆਉਂਦੀਆਂ ਨੇ ਤੇ ਖਰਚੇ ਬਹੁਤ ਘੱਟਦੇ ਨੇ ਸਾਡੇ।
ਜੀ।
ਇਹ ਜਿਹੜੀ ਸਾਡੀ ਵੈਰਾਈਟੀ ਹੈਗੀ ਆ ਪੂਸਾ ਬਾਸਮਤੀ ਹੈਗੀ ਆ, ਪੂਸਾ ਬਾਸਮਤੀ ਅਠਾਰਾਂ ਸੰਤਾਲੀ।
ਜੀ, ਆ ਦਿਖਾ ਦਿਓ ਜੀ।
ਇਹ ਜਿਹੜੀ ਵੈਰਾਈਟੀ ਹੈ ਪੰਦਰਾਂ ਸੌ ਨੌ ਤੇ ਸੋਲਾਂ ਬਾਨਵੇਂ ਦਾ ਸੋਧਿਆ ਹੋਇਆ ਰੂਪ ਹੈ।
ਜੀ।
ਤੇ ਉਹ ਇਹ ਜਿਹੜੀ ਵੈਰਾਈਟੀ ਹੈ ਇਹਦੇ ਵਿੱਚ ਦੋ ਜੀਨ ਪਾਏ ਨੇ ਡਾਕਟਰ ਏ ਕੇ ਸਿੰਘ, ਜਿਨ੍ਹਾਂ ਨੂੰ ਕਹਿ ਦੋ ਵਿਸ਼ਵ ਪ੍ਰਸਿੱਧ ਵਿਗਿਆਨੀ, ਝੋਨੇ ਦੇ ਬਾਦਸ਼ਾਹ ਕਹਿ ਸਕਦੇ ਹਾਂ ਬਾਸਮਤੀਆਂ ਦੇ, ਤੇ ਉਹਨਾਂ ਦੀਆਂ ਇਹ ਵੈਰਾਈਟੀਆਂ ਹੈਗੀਆਂ ਨੇ। ਡਾਕਟਰ ਸਾਹਿਬ ਦੀਆਂ ਨੇ ਸਾਰੀਆਂ ਵੈਰਾਈਟੀਆਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਆ ਰਹੀਆਂ ਨੇ।
ਜੀ
ਤਾਂ ਇਹ ਇਹ ਵੈਰਾਈਟੀ ਇੱਕ ਤਾਂ ਡਿੱਗਦੀ ਨਹੀਂ ਹੈ, ਇਹਦੇ 'ਚ ਬਹੁਤ ਵੱਡਾ ਗੁਣ ਹੈ। ਦੂਜਾ ਇਹ ਜਿਹੜੀ ਵੈਰਾਈਟੀ ਹੈ ਇਹਨੂੰ ਝੁਲਸ ਰੋਗ ਨਹੀਂ ਆਉਂਦਾ, ਤੇ ਇਹਦੇ 'ਚ ਨਵਾਂ ਜੀਨ ਪੈ ਗਿਆ।
ਅੱਛਾ ਜੀ।
ਤੇ ਇੱਕ ਬਾਸਮਤੀ ਨੂੰ ਨੈਕ ਬਲਾਸਟ ਕਰਕੇ ਇੱਕ ਪ੍ਰੋਬਲਮ ਆਉਂਦੀ ਸੀ, ਜਿਹਨੂੰ ਅਸੀਂ ਘੰਡੀ ਤੋੜ ਗਰਦਨ ਮਰੋੜ ਬਿਮਾਰੀ ਕਹਿੰਦੇ ਉਹ ਆਉਂਦੀ ਸੀ, ਇਹਨੂੰ ਨਹੀਂ ਆਊਗੀ। ਤੇ ਇਹ ਪਿਛਲੇ ਸਾਲ ਕਿਸਾਨ ਵੀਰਾਂ ਨੇ ਜਿਹਨਾਂ ਨੇ ਬੀਜੀ ਆ, ਇਹਦਾ ਜਿਹੜਾ ਝਾੜ ਹੈ ਪੱਚੀ ਪੱਚੀ ਛੱਬੀ ਛੱਬੀ ਕੁਇੰਟਲ ਐਵਰੇਜ ਤੇ ਤੋਂ ਉੱਤੇ ਵੀ ਕੱਢਿਆ, ਤੇ ਅਠੱਤੀ ਸੌ ਪਚਵੰਜਾ ਰੁਪਏ ਤੱਕ ਇਹ ਜਿਹੜੀ ਬਾਸਮਤੀ ਹੈ ਵਿਕੀ ਹੈ।
ਜੀ
ਤੇ ਇਹਦੇ ਨਾਲ ਵੀ ਜਿਹੜਾ ਪੰਜਾਬ ਦਾ ਪਾਣੀ ਬਚੂਗਾ। ਮੈਂ ਸਮਝਦਾ ਬਾਸਮਤੀ ਜਿੰਨੀ ਅਸੀਂ ਲੇਟ ਲਾਵਾਂਗੇ ਬਾਰਿਸ਼ ਨਾਲ ਪਲੂਗੀ, ਤੇ ਜਿੰਨੀ ਬਾਸਮਤੀ ਠੰਡ ਦੇ ਵਿੱਚ ਪੱਕੂਗੀ ਤੇ ਓਨਾ ਉਹਦਾ ਜਿਹੜਾ ਅਰੋਮਾ ਵਧੂਗਾ, ਕਹਿ ਲਓ ਉਹਦੀ ਖੁਸ਼ਬੂ ਵਧੂਗੀ। ਜਿਹੜੇ ਚੌਲ ਨੇ ਉਹ ਜਦੋਂ ਬਣਾਵਾਂਗੇ ਖਿੜਨਗੇ ਇਕੱਲੇ ਇਕੱਲੇ। ਤੇ ਬਾਸਮਤੀਆਂ ਮੈਂ ਸਮਝਦਾ ਜਦੋਂ ਬਾਰਿਸ਼ ਆਉਣ ਜੁਲਾਈ ਦੇ ਵਿੱਚ ਇਹਨਾਂ ਦੀ ਬਿਜਾਈ ਦਾ ਢੁਕਵਾਂ ਟਾਈਮ ਹੈ ਜੀ, ਜੁਲਾਈ 'ਚ ਹੈ ਜੀ ਸਾਰੀਆਂ ਬਾਸਮਤੀਆਂ ਦਾ।
ਜੀ। ਇਹਨਾਂ ਦਾ ਜੁਲਾਈ ਚ ਆ। ਠੀਕ ਹੈ ਜੀ। ਇਹ ਇੱਕ ਏਕੜ ਲਈ ਆਪਾਂ ਨੂੰ ਕਿੰਨੀ ਕੁ ਜਿਹੜੀ ਦੀ ਪਨੀਰੀ ਤਿਆਰ ਕਰਨੀ ਚਾਹੀਦੀ?
ਤਕਰੀਬਨ ਅੱਠ ਕਿਲੋ ਦੀ ਰਿਕਮੈਂਡੇਸ਼ਨ ਹੈਗੀ ਆ ਯੂਨੀਵਰਸਿਟੀ ਦੀ ਤੇ I R ਦੀ, ਤੇ ਪਰ ਕਈ ਵਾਰੀ ਜੇ ਚੰਗੀ ਪਨੀਰੀ ਉੱਗਿਆ ਹੋਵੇ ਤਾਂ ਪੰਜ ਕਿਲੋ ਨਾਲ ਵੀ ਏਕੜ ਲੱਗ ਜਾਂਦਾ ਲੱਗ ਜਾਂਦਾ ਜੀ।
ਜੀ। ਅੱਛਾ ਜੀ, ਲੱਗ ਜਾਂਦਾ ਆ। ਤੇ ਇਹਦਾ ਵੀ ਇਹਨੂੰ ਜਿਹੜਾ ਤੁਸੀਂ ਦੱਸ ਦਿਓ ਵੀ ਇਹਦੀ ਜਿਹੜੀ ਆਪਣਾ ਤਕਰੀਬਨ ਇੱਕ ਕਿੱਲੇ ਦਾ ਖਰਚਾ ਜਿਹੜਾ ਆ ਉਹ ਕਿੰਨਾ ਕੁ ਲੈ ਲੈਂਦੀ ਆ ਇਹ, ਸਪਰੇਅ ਵਗੈਰਾ ਖਾਦ ਵਗੈਰਾ ਕਿੰਨੀ ਕੁ ਖਰਚਾ ਰਹਿ ਜਾਂਦਾ?
ਇਹ ਸਿਰਫ ਇਹਨੂੰ ਸਿਰਫ ਇੱਕ ਦੋ ਕੁ ਸਪਰੇਆਂ ਨਾਲ, ਇੱਕ ਜਾਂ ਦੋ ਸਪਰੇਆਂ ਨਾਲ, ਕਿਉਂ ਇਹਦੇ 'ਚ ਜਿਹੜੇ ਮੇਨ ਪ੍ਰੋਬਲਮ ਆਉਂਦੀ ਸੀ ਨੈਕ ਬਲਾਸਟ ਦੀ।
ਜੀ।
ਜਦੋਂ ਅਸੀਂ ਨੈਕ ਬਲਾਸਟ ਵਾਲੀਆਂ ਦਵਾਈਆਂ ਸਪਰੇਅ ਕਰਦੇ ਸੀ ਪੱਕੀ ਵੀ ਜੀਰੀ ਤੇ ਉਹਦਾ ਜਿਹੜਾ ਰੈਜ਼ੀਡਿਊ ਸੀ ਦਾਣੇ 'ਚ ਆ ਜਾਂਦਾ ਸੀ, ਤੇ ਦੂਜੇ ਕੰਟਰੀ ਜਦੋਂ ਸਾਡੇ ਚੌਲ ਜਾਂਦੇ ਸੀ ਉਹ ਸੈਂਪਲ ਫੇਲ ਹੋ ਜਾਂਦਾ ਸੀ।
ਹੂੰ।
ਤੇ ਹੁਣ ਇਸ ਵੇਲੇ ਜਿੰਨੀਆਂ ਵੀ ਨਹੀਂ, ਬਿਲਕੁਲ ਨਹੀਂ, ਹੁਣ ਜਿਹੜਾ ਇਹਦੇ ਤੇ ਸਪਰੇਅ ਹੀ ਨਹੀਂ ਕਰਨੀ ਅਸੀਂ, ਤੇ ਸਪਰੇਅ ਦੀ ਲੋੜ ਨਹੀਂ ਹੈਗੀ ਕਿਉਂ ਇਹਨੂੰ ਨੈਕ ਬਲਾਸਟ ਆਉਂਦਾ ਨਹੀਂ, ਘੰਡੀ ਤੋੜ।
ਇਹ ਫੇਲ ਤਾਂ ਨਹੀਂ? ਅੱਛਾ ਜੀ।
ਤੇ ਇਸ ਕਰਕੇ ਇਸ ਜਿੰਨੀਆਂ ਬਾਸਮਤੀ ਦੀਆਂ ਹੁਣ ਨਵੀਆਂ ਵੈਰਾਈਟੀਆਂ ਡਾਕਟਰ ਸਾਹਿਬ ਨੇ ਕੱਢੀਆਂ ਨੇ ਉਹਨਾਂ ਦੇ ਉੱਤੇ ਖਰਚੇ ਬਹੁਤ ਘੱਟ ਗਏ ਜੀ।
ਤੇ ਇਹ ਤਕਰੀਬਨ ਕਿੰਨਾ ਕੁ ਸਮਾਂ ਲੈ ਜਾਂਦੀ ਜੀ ਪੱਕਣ ਨੂੰ?
ਇਹ ਤਕਰੀਬਨ ਕਹਿ ਲਓ ਇੱਕ ਸੌ ਤੀਹ ਕੁ ਦਿਨ ਦੇ ਲਗਭਗ ਇਸ ਵੈਰਾਈਟੀ ਪੱਕਣ ਨੂੰ ਲੈਂਦੀ ਹੈ ਤੇ ਡਿੱਗਦੀ ਨਹੀਂ ਹੈ, ਕੁਦਰਤੀ ਆਫਤਾਂ ਦਾ ਮੁਕਾਬਲਾ ਕਰਦੀ ਹੈ।
ਅੱਛਾ ਜੀ। ਹੂੰ।
ਤੇ ਇਹ ਜਿਹੜੀ ਵੈਰਾਈਟੀ ਆ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਸਭ ਤੋਂ ਵੱਡੇ ਰਕਬੇ ਦੇ ਉੱਤੇ ਬੀਜੀ ਜਾਊਗੀ ਜੀ, ਅਠਾਰਾਂ ਸੰਤਾਲੀ ਜੀ।
ਅਠਾਰਾਂ ਸੰਤਾਲੀ। ਐਤਕੀ ਇਹਦੀ ਕਿੰਨੀ ਕੁ ਡਿਮਾਂਡ ਆ ਵੈਸੇ?
ਇਸ ਵੇਲੇ ਸਭ ਤੋਂ ਜ਼ਿਆਦਾ ਜਿਹੜੀ ਡਿਮਾਂਡ ਆ ਉਹ ਅਠਾਰਾਂ ਸੰਤਾਲੀ ਦੀ ਹੈ। ਇਹ ਪੀ ਆਰ ਸੌ ਅਠਾਈ ਵੈਰਾਈਟੀ ਹੈਗੀ ਆ ਝੋਨੇ ਦੀ, ਝੋਨੇ ਦੀ ਹੈ।
ਜੀ। ਜੀ, ਝੋਨੇ ਦੀ ਆ ਇਹ।
ਇਹ ਜਿਹੜੀ ਵੈਰਾਈਟੀ ਹੈ ਤਕਰੀਬਨ ਇਹਨੂੰ ਜ਼ਿਆਦਾ ਖਾਦ ਪਾਉਣ ਦੀ ਲੋੜ ਨਹੀਂ ਹੈਗੀ, ਤੇ ਇਹ PAU ਦੀ ਨਵੀਂ ਕਿਸਮ ਹੈਗੀ ਹੈ।
ਅੱਛਾ ਜੀ। ਅੱਛਾ ਜੀ।
ਤੇ ਇਹ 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 ਜਿਹੜੀ ਵੈਰਾਈਟੀ ਹੈ ਇਹਨੂੰ ਪੱਕਣ ਦੇ ਵੇਲੇ ਸਮੇਂ ਸਿਰ ਕੱਟ ਲੈਣਾ ਚਾਹੀਦਾ, ਜ਼ਿਆਦਾ ਨਹੀਂ ਘੜਾਉਣੀ ਚਾਹੀਦੀ।
ਇਹ ਵਾਲੀ ਹੈ ਜੀ।
ਤੇ ਇਹਨੂੰ ਥੋੜ੍ਹਾ ਜਿਹਾ ਕੀੜਾ ਜ਼ਿਆਦਾ ਆਉਂਦਾ ਦੂਜੀਆਂ ਵੈਰਾਈਟੀਆਂ ਦੇ ਮੁਕਾਬਲੇ, ਤੇ ਇਸ ਕਰਕੇ ਕੋਈ ਚੰਗੀ ਜਿਹੜੀ ਹੈਗੀ ਆ ਦਵਾਈ ਟੌਪ ਦੀ ਇਹਦੇ ਤੇ ਸਪਰੇਅ ਕਰ ਲੈਣੀ ਚਾਹੀਦੀ, ਜਿਵੇਂ ਫੇਮ ਹੋ ਗਈ ਹੈ ਨਾ, ਕੋਰਾਜਨ ਹੋ ਗਈ, ਰਿਕਮੈਂਡਡ।
ਜੀ। ਤੇ ਉਹ ਸਪਰੇ ਸਪਰੇ ਜ਼ਿਆਦਾ ਹੋਊਗੀ ਇਹਨੂੰ?
ਨਹੀਂ ਇੰਨੀ ਜ਼ਿਆਦਾ ਨਹੀਂ ਹੁੰਦੀ, ਜਦੋਂ ਜੀਰੀ ਨਿਸਰੂਗੀ ਉਸ ਵੇਲੇ ਸਾਨੂੰ ਇੱਕ ਸਪਰੇਅ ਦੀ ਲੋੜ ਆ, ਨਹੀਂ ਤਾਂ ਥੋੜ੍ਹੀ ਜਿਹੀ ਇਹਨੂੰ ਮਤਲਬ ਗੋਭ ਦੀ ਸੁੰਡੀ ਆਉਂਦੀ ਆ ਜੀ।
ਇਹਨੂੰ ਗੋਭ ਦੀ ਸੁੰਡੀ ਹੈ।
ਹਾਂ, ਗੋਭ ਦੀ ਸੁੰਡੀ ਬਹੁਤ ਅੱਛੀ ਵੈਰਾਈਟੀ ਹੈ ਵੀ, ਬਹੁਤ ਬਹੁਤ ਘੱਟ ਆਉਂਦਾ ਖਰਚਾ।
ਵੈਸੇ ਇਹਨੂੰ ਖਰਚਾ ਕਿੰਨਾ ਗਿਆ ਇਹਦਾ ਪ੍ਰਤੀ ਏਕੜ?
ਤਾਂ ਹੁਣ ਕਹਿ ਲਓ ਵੀ ਪੰਜਾਬ ਦੇ ਵਿੱਚ ਪਹਿਲਾਂ ਜਿਹੜੇ ਬਾ ਜੀਰੀਆਂ ਲਾਉਂਦੇ ਸੀ ਲੋਕ, ਅਪ੍ਰੈਲ ਦੇ ਵਿੱਚ ਪਨੀਰੀਆਂ ਲਾਉਣ ਲੱਗ ਜਾਂਦੇ ਸੀ। ਮੈਂ ਜਦੋਂ ਛੋਟਾ ਹੁੰਦਾ ਸੀ ਤੇਰਾਂ ਅਪ੍ਰੈਲ ਨੂੰ ਵੀ ਲੋਕ ਜੀਰੀ ਕਣਕਾਂ ਵੱਢ ਕੇ ਭਰੇ ਭਰੇ ਕਰਕੇ ਤੇ ਪਨੀਰੀ ਬੀਜਦੇ ਸੀ। ਹੁਣ ਤਾਂ ਅਜੇ ਤੱਕ ਮੈਨੂੰ ਲੱਗਦਾ ਪੰਜਾਬ ਦੇ ਕਿਸਾਨ ਨੇ ਕਿਸੇ ਨੇ ਜੀਰੀ ਪਨੀਰੀ ਬੀਜੀ ਨਹੀਂ। ਤੇ ਜਿਹੜਾ ਸਾਡਾ ਜੀਰੀ ਲਾਉਣ ਦਾ ਟਾਈਮ ਆ ਉਹ ਪੰਦਰਾਂ ਤਰੀਕ ਤੋਂ ਯੂਨੀਵਰਸਿਟੀ ਨੇ ਰਿਕਮੈਂਡੇਸ਼ਨ ਕਰਤੀ, ਪਰ ਕਿਸਾਨ ਵੀਰ ਹੁਣ ਬਹੁਤ ਸਿਆਣੇ ਹੋ ਗਏ ਤੇ ਬਰਸਾਤ ਦੇ ਨਾਲ ਹੀ ਪਾਲਦੇ ਨੇ।
ਜੀ।
ਮੈਂ ਸਮਝਦਾ ਤਕਰੀਬਨ ਵੀਹ ਤਰੀਕ ਦੇ ਲਾਗੇ ਛਾਗੇ ਜਾ ਕੇ ਪੰਦਰਾਂ ਵੀਹ ਤੋਂ ਹੀ ਪਨੀਰੀ ਬੀਜਣਗੇ ਤੇ ਕਿਸ਼ਤਾਂ 'ਚ ਬੀਜਦੇ ਜਾਣਗੇ।
ਹੂੰ।
ਜਿੰਨੀਆਂ ਜੀਰੀਆਂ ਲੇਟ ਲਾਉਣੀ ਬਹੁਤ ਘੱਟ ਪਾਣੀ ਲੱਗਦੇ ਨੇ ਹੁਣ ਅੱਗੇ ਵਾਲੀਆਂ, ਹਾਂ ਉਹਨਾਂ ਪਾਣੀ ਬਚੂਗਾ ਹੀ ਸਾਡਾ, ਪਰ ਬਾਰਿਸ਼ ਆ ਜਾਂਦੀ ਆ, ਬਾਰਿਸ਼ ਨਾਲ ਜੀਰੀ ਪਲ ਜਾਂਦੀ ਆ ਜੀ, ਪਲ ਜਾਂਦੀ ਆ ਜੀ।
ਇਹ ਵੀ ਇਹ ਵੀ ਪਾਣੀ ਦਾ ਬਚਾਅ ਕਰਦੀ। ਤੁਸੀਂ ਕਹਿ ਰਹੇ ਜਿੰਨੀਆਂ ਜੀਰੀਆਂ ਆਪਾਂ ਲੇਟ ਉਹਨਾਂ ਆਪਣਾ ਪਾਣੀ ਜੀਰੀ ਪਲ ਜਾਂਦੀ ਹੁੰਦੀ ਆਪਣੀ, ਹਨਾ ਜੀ। ਤੋ ਇਹ ਵੀ ਇਹ ਵੀ ਇੱਕ ਚੰਗੀ ਵੈਰਾਈਟੀ, ਕਾਮਯਾਬ ਵੈਰਾਈਟੀ ਹੈ।
ਇਹ ਵੀ ਬਹੁਤ ਅੱਛੀ ਵੈਰਾਈਟੀ ਆ ਜੀ, ਬਹੁਤ ਕਾਮਯਾਬ ਹੈ। ਜਿੰਨੀਆਂ ਵੀ ਯੂਨੀਵਰਸਿਟੀ ਦੀਆਂ ਵੈਰਾਈਟੀਆਂ ਨੇ, ਯੂਨੀਵਰਸਿਟੀ ਉਹਨੂੰ ਬਹੁਤ ਵੱਡੇ ਲੈਵਲ 'ਤੇ ਟਰਾਇਲ ਕਰਕੇ ਜਦੋਂ ਉਹਦੇ 'ਚ ਲੱਗਦਾ ਵੀ ਕੀੜਿਆਂ ਦਾ ਮੁਕਾਬਲਾ ਕਰਦੀ ਆ, ਬਿਮਾਰੀਆਂ ਦਾ ਕਰਦੀ ਆ, ਜਾਂ ਜਿਹੜੇ ਚੌਲ ਆ ਜਿਹੜਾ ਉਹਦਾ ਸ਼ੈਲਰ ਦੇ ਵਿੱਚ ਜਾ ਕੇ ਪ੍ਰੋਬਲਮ ਨਹੀਂ ਆਊ ਵੇਚਣ 'ਚ, ਤੇ ਫਿਰ ਜਾ ਕੇ ਯੂਨੀਵਰਸਿਟੀ ਉਹਨਾਂ ਵੈਰਾਈਟੀਆਂ ਨੂੰ ਰਿਕਮੈਂਡ ਕਰਦੀ ਹੈ ਜੀ।
ਜੀ।
ਹਾਂ, ਕੱਲੀ ਕੱਲੀ ਡਿਪਾਰਟਮੈਂਟ ਉਹਨੂੰ ਚੈੱਕ ਕਰਦਾ, ਕੀੜਿਆਂ ਵਾਲਾ, ਬਿਮਾਰੀਆਂ ਵਾਲਾ, ਉਹਦੀ ਸੋਇਲ ਕਿਸ ਤਰ੍ਹਾਂ ਦੀ ਚਾਹੀਦੀ ਹੈ, ਉਸ ਹਿਸਾਬ ਨਾਲ ਯੂਨੀਵਰਸਿਟੀ ਸਿਫਾਰਸ਼ ਕਰਦੀ।
ਰਿਕਮੈਂਡ ਕਰਦੀ ਹਾਂ। ਹਾਂਜੀ। ਅੱਛਾ, ਸੋਇਲ ਤੋਂ ਯਾਦ ਆਇਆ ਵੀ ਇਹ ਜਿੰਨੀਆਂ ਵੈਰਾਈਟੀ ਤੁਸੀਂ ਆ ਤਿੰਨ ਦਿਖਾਲਤੀਆਂ ਨੇ, ਇਹ ਤਿੰਨੇ ਪੰਜਾਬ ਦੀ ਹਰ ਇੱਕ ਤਰ੍ਹਾਂ ਦੀ ਧਰਤੀ ਤੇ ਕਾਮਯਾਬ ਨੇ?
ਹਾਂਜੀ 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 ਹਾਂ, ਲਗਭਗ ਇਹ ਕਿਤੇ ਵੀ ਪ੍ਰੋਬਲਮ ਨਹੀਂ ਹੈਗੀ, ਹਰ ਇੱਕ ਜਗ੍ਹਾ ਤੇ ਅਜੇ ਕਾ ਹਾਂ ਨਹੀਂ ਠੀਕ ਨੇ ਅਜੇ, ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ।
ਮਤਲਬ ਸੇਮ ਵਾਲੀ ਤੇ ਚਲੀ ਜਾਵੇ ਫੇਰ ਤੇ ਹੋਈ ਜਾਊਗਾ। ਇੱਧਰ ਆਪਣੇ ਆਪਾਂ ਪਟਿਆਲਾ ਜਾਂ ਜਾਈਏ, ਫੇਰ ਸੰਗਰੂਰ ਮਾਨਸੇ ਚਲੇ ਜਾਈਏ, ਕਾਮਯਾਬੀ ਨੇ?
ਹਾਂ ਸਰ ਹਾਂਜੀ, ਸਾਰੀਆਂ ਇਹ ਕਾਮਯਾਬ ਨੇ।
ਅੱਛਾ ਜੀ।
ਪੀ ਆਰ ਇੱਕ ਸੌ ਚੌਵੀ ਵੈਰਾਈਟੀ ਹੈ ਜਿਹੜੀ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਅਜੇ ਵੀ ਲੱਗਦੀ ਹੈਗੀ ਹੈ।
ਜੀ। ਅੱਛਾ ਜੀ।
ਤੇ ਇਹ ਜਿਹੜੀ ਵੈਰਾਈਟੀ ਹੈ, ਇਹਦੀ ਪਨੀਰੀ ਹੈ ਜਿਹੜੀ ਉਹ ਪੰਦਰਾਂ ਵੀਹ ਦਿਨ ਤੋਂ ਵੱਧ ਨਹੀਂ ਲਾਉਣੀ ਚਾਹੀਦੀ, ਹੱਦ ਇਹਨੂੰ ਪੱਚੀ ਦਿਨ ਤੱਕ ਲੈ ਲਓ। ਇਹਦੀ ਪਨੀਰੀ ਪੱਚੀ ਦਿਨ 'ਚ ਤਿਆਰ ਵੀ ਹੋ ਜਾਂਦੀ ਹੈ। ਇਸ ਵੈਰਾਈਟੀ ਜਿਹੜਾ ਐਵਰੇਜ ਝਾੜ ਆ ਉਹ ਤੀਹ ਕੁਇੰਟਲ ਦੇ ਲਗਭਗ ਹੈਗੀ ਹੈ, ਪਰ ਕਿਸਾਨਾਂ ਦੇ ਖੇਤ ਦੇ ਵਿੱਚ ਇਹ ਜਿਹੜੀ ਵੈਰਾਈਟੀ ਹੈ ਤਕਰੀਬਨ ਪੈਂਤੀ ਪੈਂਤੀ ਕੁਇੰਟਲ ਤੱਕ ਵੀ ਝਾੜ ਦੇ ਜਾਂਦੀ ਹੈ ਤੇ ਇਹ ਬਹੁਤ ਹਰਮਨ ਪਿਆਰੀ ਹੈ। ਇਸ ਵੈਰਾਈਟੀ ਦੇ ਵਿੱਚ ਧਿਆਨ ਰੱਖਣਾ ਵੀ ਇਹਨੂੰ ਥੋੜ੍ਹੀ ਜਿਹੀ ਸੰਘਣੀ ਲਾਓ, ਬੂਝਾ ਘੱਟ ਕਰਦੀ ਹੈ। ਤੇ
ਇਹਦੇ ਵਿੱਚ ਇਹਦੇ ਵਿੱਚ ਫਿਰ ਆਪਾਂ ਨੂੰ ਕਿੰਨਾ ਕੁ ਬੀਜ ਪੈਂਦਾ ਇੱਕ ਕਿੱਲੇ 'ਚ?
ਇਹ ਤਕਰੀਬਨ ਜੇ ਆਪਾਂ ਮਸ਼ੀਨ ਨਾਲ ਲਾਵਾਂਗੇ ਤਾਂ ਤਾਂ ਅੱਠ ਕਿਲੋ ਤੱਕ ਪੈ ਜਾਂਦਾ ਤੇ ਹਾਂ ਪਨੀਰੀ ਨਾਲ ਸਰ ਜਾਂਦਾ ਜੇ ਅਸੀਂ ਮਸ਼ੀਨ ਨਾਲ ਲਾਉਂਦੇ ਹਾਂ।
ਅੱਠ ਕਿੱਲੋ ਤਾਂ ਦੀ ਪਨੀਰੀ ਨਾਲ ਸਰ ਜਾਊਗਾ?
ਜੇ ਹੱਥਾਂ ਨਾਲ ਲਾਉਣਾ ਥੋੜ੍ਹਾ ਘੱਟ ਬੀਜ ਨਾਲ ਵੀ ਚੱਲ ਜਾਂਦਾ ਜੀ ਪਨੀਰੀ।
ਮਸ਼ੀਨ ਨਾਲ ਲਾਉਣਾ ਤੇ ਜੇ ਹੱਥੀਂ ਨਾਲ ਕਰਨਾ ਘੱਟ ਨਾਲ ਵੀ ਚੱਲ ਜਾਂਦਾ ਆ।
ਹਾਂ, ਪਰ ਪਨੀਰੀ ਇਹਦੀ ਕੱਚੀ ਲਾਉਣੀ ਹੈ ਬਿਲਕੁਲ ਜੀ, ਇਹਨੂੰ ਪੱਕੀ ਨਹੀਂ ਲਾਉਣਾ।
ਅੱਛਾ ਜੀ। ਕਿੰਨੇ ਕੁ ਦਿਨਾਂ ਦੀ?
ਜਿਵੇਂ ਤੁਹਾਡੀ ਪੀ ਆਰ ਸੌ ਛੱਬੀ ਤੇ ਪੀ ਆਰ ਸੌ ਚੌਵੀ, ਇਹਨਾਂ ਦੀ ਜਿਹੜੀ ਪਨੀਰੀ ਹੈ ਪੱਚੀ ਦਿਨ ਤੋਂ ਉੱਤੇ ਨਹੀਂ ਚਾਹੀਦੀ। ਦੂਜੀਆਂ ਵੈਰਾਈਟੀਆਂ ਨੂੰ ਅਸੀਂ ਥੋੜ੍ਹਾ ਉੱਤੇ ਵੀ ਚਲੀ ਜਾਵੇ ਕੋਈ ਪ੍ਰੋਬਲਮ ਨਹੀਂ ਜੀ।
ਅੱਛਾ ਜੀ, ਉਹ ਸਰ ਜਾਂਦਾ ਹੈ।
ਜੀ ਹਾਂਜੀ ਹਾਂਜੀ, ਇਹ ਬੜੀ ਸ਼ਾਨਦਾਰ ਹੈ, ਇਹਦੀ ਚੌਲ ਦੀ ਰਿਕਵਰੀ ਬਹੁਤ ਹੈ ਜੀ।
ਅੱਛਾ ਜੀ।
ਹਾਂਜੀ, ਬਹੁਤ ਸੋਹਣੀ ਵੈਰਾਈਟੀ ਹੈ ਇਹ, ਸੁਨਹਿਰੀ ਹੋ ਕੇ ਕਰੀਮ ਕਲਰ ਹੋ ਕੇ ਪੱਕਦੀਆਂ ਨੇ ਇੱਕ ਸੌ ਛੱਬੀ ਵੀ ਤੇ ਇੱਕ ਸੌ ਚੌਵੀ ਵੀ, ਇੱਕ ਸੌ ਚੌਵੀ ਵੀ ਜੀ।
ਜੀ ਜੀ। ਅੱਛਾ ਜੀ, ਆ ਜਾਓ ਜੀ, ਅੱਗੇ ਆ ਜਾਓ ਜੀ।
ਤੇ ਇਹ ਜਿਹੜੀ ਵੈਰਾਈਟੀ ਹੈ ਜ਼ਿਲ੍ਹਾ ਫਤਿਹਗੜ੍ਹ ਦੇ ਵਿੱਚ ਕਾਫੀ ਵੱਡੇ ਰਕਬੇ ਤੇ ਅੱਜ ਵੀ ਲੱਗ ਰਹੀ ਹੈ ਜੀ।
ਅੱਜ ਵੀ ਲੱਗ ਰਹੀ ਹੈ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਜੜੀਆ ਸਾਹਿਬ, ਇਹ ਬਾਕੀ ਪੰਜਾਬ 'ਚ ਕਿਉਂ ਨਹੀਂ ਫਿਰ ਇਹ ਹਰਮਨ ਪਿਆਰੀਆਂ ਹੋ ਸਕੀਆਂ?
ਇਹ ਅਸਲ 'ਚ ਪੰਜਾਬ ਬੇਸ਼ੱਕ ਛੋਟਾ ਜਿਹਾ ਹੈਗਾ ਤੇ ਜਿਹੜੀਆਂ ਵੈਰਾਈਟੀਆਂ ਨੇ ਏਰੀਆ ਦੇ ਹਿਸਾਬ ਨਾਲ ਲੱਗਦੀਆਂ। ਜਿਵੇਂ ਤੁਹਾਡੇ ਜਲੰਧਰ ਦੇ ਵਿੱਚ ਨਵੇਂ ਸ਼ਹਿਰ ਦੇ ਵਿੱਚ ਜਿਹੜੀ ਕਣਕ ਦੀ ਅੱਠ ਸੌ ਉਣਹੱਤਰ ਵੈਰਾਈਟੀ ਲੱਗ ਰਹੀ ਹੈ ਜੀ, ਤੇ ਇਸ ਤਰ੍ਹਾਂ ਮੈਂ ਸਮਝਦਾ ਵੀ ਏਰੀਆ ਦੇ ਹਿਸਾਬ ਨਾਲ ਹੀ ਲੱਗਦੀਆਂ ਨੇ ਸਾਰੀਆਂ ਵੈਰਾਈਟੀਆਂ।
ਜੀ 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 ਜੀ।
ਨਹੀਂ, ਆ ਸੋਲਾਂ ਬਾਨਵੇਂ ਜੀ।
ਇਹ ਪੀ ਆਰ ਸੌ ਸੋਲਾਂ ਹੈਗੀ ਆ, ਬਾਸਮਤੀ ਦੀ ਕਿਸਮ ਹੈਗੀ ਆ ਜਿਹੜੀ ਪੰਦਰਾਂ ਸੌ ਨੌ ਨੂੰ ਸੋਧ ਕੇ ਬਣਾਈ ਗਈ ਸੀ।
ਅੱਛਾ ਜੀ। ਜੀ, ਇਹ ਸੋਲਾਂ ਬਾਨਵੇਂ ਆ।
ਤੇ ਹਾਂ, ਇਸ ਵੈਰਾਈਟੀ ਦਾ ਜਿਹੜਾ ਝਾੜ ਆ ਪੰਦਰਾਂ ਸੌ ਨੌ ਨਾਲੋਂ ਜ਼ਿਆਦਾ ਹੈ ਤੇ ਇਹਦੀ ਜਿਹੜੀ ਪਨੀਰੀ ਹੈ ਵੀਹ ਪੱਚੀ ਦਿਨ ਦੀ ਲਾਉਣੀ ਚਾਹੀਦੀ ਹੈ ਤੇ ਇਹਦੀ ਪਨੀਰੀ ਸੋਧਣੀ ਕਿਸਾਨ ਵੀਰੋ ਬਹੁਤ ਜ਼ਰੂਰੀ ਹੈ।
ਅੱਛਾ ਜੀ। ਇਹਦੀ
ਤੇ ਜਿੰਨੀਆਂ ਵੀ ਬਾਸਮਤੀਆਂ ਪੰਜਾਬ ਦੇ ਵਿੱਚ ਜਾਂ ਇੰਡੀਆ 'ਚ ਲੱਗ ਰਹੀਆਂ ਨੇ, ਉਹ ਕਿਸੇ ਦੇ ਵਿੱਚ ਵੀ ਅਜੇ ਝੰਡਾ ਰੋਗ ਜਿਹਨੂੰ ਅਸੀਂ ਕਹਿੰਦੇ ਆ ਤੇ ਫੁੱਟ ਰੌਟ ਕਹਿ ਲਓ ਉਹਨੂੰ, ਉਹ ਕਿਸੇ ਦੇ ਵਿੱਚ ਵੀ ਜੀਨ ਨਹੀਂ ਹੈਗਾ।
ਹੂੰ ਜੀ ਜੀ।
ਤੇ ਉਹ ਡਾਕਟਰ ਏ ਕੇ ਸਿੰਘ ਕਹਿੰਦੇ ਨੇ ਇਹਨੂੰ ਵਿਸਟਨ ਦੇ ਘੋਲ ਦੇ ਵਿੱਚ ਦੋ ਢਾਈ ਗ੍ਰਾਮ ਵਿਸਟਨ ਹੈ ਜਿਹੜੀ ਉਹਦੇ 'ਚ ਅੱਠ ਦਸ ਘੰਟੇ ਜਾਂ ਚੌਵੀ ਘੰਟੇ ਤੱਕ ਵੀ ਡੁਬੋ ਕੇ ਰੱਖੋ।
ਅੱਛਾ ਜੀ।
ਤੇ ਫਿਰ ਜਦੋਂ ਅਸੀਂ ਪਨੀਰੀ ਪੱਟਣੀ, ਇਹਦੀ ਖੜ੍ਹੇ ਪਾਣੀ 'ਚ ਪਨੀਰੀ ਪੱਟਣੀ ਹੈ ਜੀ।
ਹੂੰ
ਪਨੀਰੀ ਪੱਟਣ ਵੇਲੇ ਪਨੀਰੀ ਨੂੰ ਇੱਦਾਂ ਪੱਟ ਲੈਣਾ ਤੇ ਕੁੱਟਣੀ ਨਹੀਂ ਪਨੀਰੀ ਬਿਨਾਂ ਕੁੱਟੇ, ਤੇ ਸ਼ਾਮ ਵੇਲੇ ਪਨੀਰੀ ਪੱਟਣੀ ਹੈ, ਪੱਟ ਕੇ ਫਿਰ ਉਹਨੂੰ ਬਵਿਸਟਨ ਦੇ ਘੋਲ ਦੇ ਵਿੱਚ ਰੱਖਣਾ।
ਠੀਕ ਹੈ ਜੀ।
ਜਿਵੇਂ ਇੱਕ ਕੁਇੰਟਲ ਪਾਣੀ 'ਚ ਦੋ ਢਾਈ ਸੌ ਗ੍ਰਾਮ ਦਵਾਈ ਪਾ ਕੇ ਬਵਿਸਟਨ ਤੇ ਸਾਰੀ ਰਾਤ ਉਹਨੂੰ ਡੁਬੋ ਕੇ ਰੱਖੋ ਤੇ ਫਿਰ ਉਹ ਜਿਹੜਾ ਝੰਡਾ ਰੋਗ ਆ ਉਹ ਤੋਂ ਕੰਟਰੋਲ ਹੋ ਜਾਂਦਾ ਜੀ।
ਹੂੰ ਜੀ, ਉਹ ਕੰਟਰੋਲ ਹੋ ਜਾਂਦੀ ਹੈ।
ਹਾਂਜੀ, ਇਹ ਜਿਹੜੀ ਵੈਰਾਈਟੀ ਆ ਪੰਦਰਾਂ ਸੌ, ਇਹਦਾ ਤਕਰੀਬਨ ਚੌਵੀ ਪੱਚੀ ਕੁਇੰਟਲ ਦੇ ਲਗਭਗ ਐਵਰੇਜ ਝਾੜ ਆ ਜਾਂਦਾ।
ਕਿੰਨੀ ਕੁ ਕਿੰਨੀ ਕੁ ਝਾੜ ਦੇ ਜਾਂਦੀ ਇਹ? ਸੋਲਾਂ ਬਾਨਵੇਂ।
ਹਾਂਜੀ, ਤੇ ਪਿਛਲੇ ਸਾਲ ਇਹਦਾ ਜਿਹੜਾ ਰੇਟ ਹੈ ਤਕਰੀਬਨ ਅਠੱਤੀ ਸੌ ਦੇ ਲਗਭਗ ਮਾਰਕੀਟ 'ਚ ਵਿਕੀ ਹੈ ਤੇ ਝਾੜ ਪੰਦਰਾਂ ਸੌ ਨਾਲੋਂ ਜ਼ਿਆਦਾ ਹੈ, ਪਰ ਇਹ ਵੈਰਾਈਟੀ ਪੱਕ ਕੇ ਡਿੱਗ ਜਾਂਦੀ ਹੈ, ਸਮੇਂ ਸਿਰ ਇਹਨੂੰ ਕੱਟ ਲੈਣਾ ਚਾਹੀਦਾ ਜੀ।
ਅੱਛਾ ਜੀ। ਜੀ। ਅੱਛਾ ਜੀ।
ਪਰ ਹੁਣ ਕਮਾਈਨਾਂ 'ਚ ਬੜਾ ਸੁਧਾਰ ਹੋ ਗਿਆ, ਕੋਈ ਪ੍ਰੋਬਲਮ ਨਹੀਂ, ਕਿਸਾਨ ਵੀਰ ਇਹਨੂੰ ਬਹੁਤ ਵੱਡੇ ਲੈਵਲ ਤੇ ਲਾ ਰਹੇ ਨੇ ਜੀ।
ਇਹਨੂੰ ਵੀ ਲਾ ਰਹੇ ਆ।
ਹਾਂਜੀ ਹਾਂਜੀ।
ਠੀਕ ਆ।
ਤੇ ਇਹ ਜਿਹੜਾ ਚੌਲ ਹੈ ਬਹੁਤ ਬਹੁਤ ਅੱਛੀ ਕੁਆਲਿਟੀ ਦਾ ਚੌਲ ਹੈ ਤੇ ਪੰਦਰਾਂ ਸੌ ਨੌ ਦਾ ਹੀ ਸੋਧਿਆ ਵਾ ਰੂਪ ਹੈ ਜੀ।
ਅੱਛਾ ਜੀ।
ਪੂਸਾ ਬਾਸਮਤੀ ਗਿਆਰਾਂ ਇੱਕੀ ਹੈਗੀ ਹੈ, ਜਿਹੜਾ ਵਿਸ਼ਵ ਦੇ ਵਿੱਚ ਦੁਨੀਆ ਸਭ ਤੋਂ ਲੰਮੇ ਚੌਲ ਵਾਲੀ ਇਹ ਬਾਸਮਤੀ ਹੈ।
ਗਿਆਰਾਂ ਇੱਕੀ। ਜੀ।
ਸਾਰੇ ਵਿਸ਼ਵ ਦੇ ਵਿੱਚ ਇਸ ਚੌਲ ਦੀ ਡਿਮਾਂਡ ਹੈ ਤੇ ਇੱਕ ਸੌ ਸੈਂਤੀ ਕੁ ਦਿਨ ਦੇ ਵਿੱਚ ਲਗਭਗ ਇਹ ਪੱਕ ਜਾਂਦੀ ਹੈ।
ਜੀ। ਜੀ।
ਤੇ ਇਹਦੀ ਜਿਹੜੀ ਪਨੀਰੀ ਹੈ, ਬੀਜ ਸੋਧਣਾ ਬਹੁਤ ਜ਼ਰੂਰੀ ਹੈ ਤੇ ਫਿਰ ਪੱਟਣ ਵੇਲੇ ਜਿਹੜੀਆਂ ਜੜ੍ਹਾਂ ਨੇ ਉਹਨਾਂ ਨੂੰ ਵੀ ਸੋਧਣਾ ਬਹੁਤ ਜ਼ਰੂਰੀ ਹੈ ਤਾਂ ਕਿ ਫੁੱਟ ਰੌੜ ਨਾ ਆ ਜਾਵੇ। ਕਾਫੀ ਪੁਰਾਣੀ ਵੈਰਾਈਟੀ ਹੈਗੀ ਹੈ। ਇਹਨੂੰ ਸੋਧ ਕੇ ਅੱਗੇ ਪੂਸਾ ਇੰਸਟੀਚਿਊਟ ਨੇ ਸਤਾਰਾਂ ਅਠਾਰਾਂ ਜਿਹੜੀ ਹੈਗੀ ਹੈ ਵੈਰਾਈਟੀ ਬਣਾਈ ਹੈ ਤੇ ਉਹ ਆ ਜਿਹੜੀ ਉਹਦੇ 'ਚ ਇਹਦੇ ਨਾਲੋਂ ਜ਼ਿਆਦਾ ਹੈਗਾ, ਉਹਦਾ ਝਾੜ ਵੀ ਚੰਗਾ ਆ ਗਿਆ ਤੇ ਦਾਣੇ ਦੀ ਜਿਹੜੀ ਕੁਆਲਿਟੀ।
ਜੀ। ਇਹਦੀ ਗਿਆਰਾਂ ਇੱਕੀ ਦੀ ਵੈਸੇ ਕਾਫੀ ਹਰਮਨ ਪਿਆਰੀ ਆ ਇਹਨੂੰ, ਇਹਦਾ ਤਾਂ ਇਹ ਤਾਂ ਲੋਕੀ ਬਹੁਤ ਪਸੰਦ ਕਰਦੇ, ਖਾਣ ਨੂੰ ਵੀ ਇਹ ਬਹੁਤ ਵਧੀਆ ਆ। ਇਹਦਾ ਇਹਦਾ ਝਾੜ ਕਿੰਨਾ ਕੁ ਰਹਿ ਜਾਂਦਾ?
ਗੋਲਡੀ ਜੀ, ਇਹਦਾ ਜਿਹੜਾ ਐਵਰੇਜ ਝਾੜ ਆ ਤੇਰਾਂ ਚੌਦਾਂ ਕੁਇੰਟਲ ਦੇ ਲਗਭਗ ਹੈ, ਪਰ ਕਿਸਾਨ ਵੀਰ ਥੋੜ੍ਹਾ ਜ਼ਿਆਦਾ ਹੀ ਲੈ ਲੈਂਦੇ ਨੇ ਤੇ ਇਹਨੂੰ ਵੀ ਥੋੜ੍ਹੀ ਗੋਭ ਦੀ ਸੁੰਡੀ ਜ਼ਿਆਦਾ ਆਉਂਦੀ ਹੈ ਤੇ ਇਹਦਾ ਕਾਫੀ ਧਿਆਨ ਰੱਖਣ ਦੀ ਲੋੜ ਹੈਗੀ ਹੈ ਤੇ ਬਹੁਤ ਘੱਟ ਹੈ ਇਹਦਾ ਖਰਚਾ ਵੀ।
ਅੱਛਾ ਜੀ। ਜ਼ਿਆਦਾ। ਓਕੇ, ਇਹਦਾ ਖਰਚਾ ਵੈਸੇ ਕਿੰਨਾ ਕੁ ਨਿਕਲ ਜਾਂਦਾ ਇੱਕ?
ਇਹ ਵੀ ਤਕਰੀਬਨ ਆਪਾਂ ਜੁਲਾਈ 'ਚ ਲੱਗਦੇ ਨੇ ਬਾਸਮਤੀਆਂ ਤੇ ਇਹਨੂੰ ਖਾਦ ਵੀ ਬਹੁਤ ਘੱਟ ਪੈਂਦਾ ਤੇ ਇੱਕ ਥੈਲਾ ਯੂਰੀਆ ਦਾ ਪਾ ਕੇ ਬਸ ਇਹ ਪਲ ਜਾਣਾ ਇਹਨੇ ਤੇ ਬਰਸਾਤਾਂ ਨਾਲ ਹੀ ਇਹਨੇ ਪਲ ਜਾਣਾ, ਮੀਂਹ ਨਾਲ ਪਾਣੀ ਦੀ ਬੜੀ ਬੱਚਤ ਹੁੰਦੀ ਹੈ ਜੀ।
ਜੀ। ਜੀ। ਓਕੇ। ਇਹਨਾਂ ਵੀ ਇਹਨਾਂ ਵੀ ਪਾਣੀ ਦੀ ਬਚਤ ਆ ਵੈਸੇ।
ਹਾਂਜੀ, ਬਹੁਤ ਅੱਛੀ ਵੈਰਾਈਟੀ ਹੈ ਜੀ ਇਹ।
ਅੱਛਾ ਜੀ। ਤੇ ਇਹ ਇਹ ਆਪਾਂ ਨੂੰ ਇਹਦਾ ਇਹਦਾ ਰੇਟ ਕੀ ਰਹਿ ਜਾ ਰਹਿ ਗਿਆ ਜੀ ਪਿਛਲੇ ਸਾਲ?
ਤੇ ਮਾਰਕੀਟ 'ਚ ਪਿਛਲੇ ਸਾਲ ਇਹ ਪਚਵੰਜਾ ਸੌ ਰੁਪਏ ਕੁਆਂਟਲ ਤੱਕ ਵੀ ਵਿਕੀ ਹੈ ਜੀ ਇਹ ਵੈਰਾਈਟੀ ਤੇ ਸਾਰੇ ਵਿਸ਼ਵ ਦੇ ਵਿੱਚ ਇਸ ਵੈਰਾਈਟੀ ਨਾਲ ਵਾਕਫਕਾਰ ਹੈਗੇ ਸਤਾਰਾਂ ਅਠਾਰਾਂ।
ਅੱਛਾ ਜੀ। ਵਾਹ।
ਕਿਸਾਨ ਵੀਰੋ, ਇਹ ਬਾਸਮਤੀ ਦੀ ਨਵੀਂ ਵੈਰਾਈਟੀ ਹੈ ਜਿਹੜੀ ਡਾਕਟਰ ਏ ਕੇ ਉਹਨਾਂ ਨੇ ਕੱਢੀ ਹੈ, ਡਾਕਟਰ ਸਾਹਿਬ ਨੇ, ਜਿਹੜੇ ਦਿੱਲੀ ਪੂਸਾ ਇੰਸਟੀਚਿਊਟ ਦੇ ਵਾਈਸ ਚਾਂਸਲਰ ਡਾਇਰੈਕਟਰ ਨੇ ਜੀ। ਤੇ ਗਿਆਰਾਂ ਇੱਕੀ ਤੇ ਸਤਾਰਾਂ ਅਠਾਰਾਂ ਦਾ ਸੋਧਿਆ ਹੋਇਆ ਰੂਪ ਹੈ ਤੇ ਇਸ ਵੈਰਾਈਟੀ ਦੇ ਵਿੱਚ ਵੀ ਦੋ ਨਵੇਂ ਜੀਨ ਪਾਏ ਨੇ, ਜਿਹਨੂੰ ਅਸੀਂ ਕੱਡੀ ਤੋੜ ਕਹਿੰਦੇ ਆ, ਗਰਦਨ ਰੋੜ।
ਜੀ। ਜੀ।
ਇੱਕ ਤਾਂ ਉਹ ਨਹੀਂ ਉਹਨੂੰ ਆਉਂਦਾ, ਦੂਜਾ ਜਿਹੜੀ ਬੈਕਟੀਰੀਆ ਲੀਫ ਬਲਾਈਟ ਆ ਉਹ ਨਹੀਂ ਆਉਂਦੀ ਤੇ ਇਹਦਾ ਝਾੜ ਵੀ ਬਹੁਤ ਚੰਗਾ ਹੈ।
ਜੀ।
ਇਹ ਜਿਹੜੀ ਵੈਰਾਈਟੀ ਹੈ ਇਹ ਵੀ ਬਰਸਾਤ 'ਚ ਜੁਲਾਈ 'ਚ ਲਾਵਾਂਗੇ ਤੇ ਬਹੁਤ ਅੱਛੀ ਵੈਰਾਈਟੀ ਹੈ ਵੀ ਜੀ।
ਅੱਛਾ ਜੀ। ਇਹ ਵੀ ਇਹ ਇਹਦਾ ਇਹਦਾ ਝਾੜ ਵੀ ਚੰਗਾ ਆ ਜਾਂਦਾ।
ਇਹਦਾ ਝਾੜ ਤਾਂ ਤਕਰੀਬਨ ਕਿਸਾਨ ਵੀਰਾਂ ਨੇ ਵੀਹ ਵੀਹ ਕੁਇੰਟਲ ਤੱਕ ਵੀ ਹਾਸਲ ਕਰ ਲਿਆ ਜੀ।
ਤੇ ਇਹ ਕੀ ਰੇਟ ਚੱਲ ਜਾਂਦਾ ਜੀ ਇਹਦਾ?
ਇਹਦਾ ਜਿਹੜਾ ਪਿਛਲੇ ਸਾਲ ਰੇਟ ਸੀਗਾ ਤਕਰੀਬਨ ਪੰਜ ਹਜ਼ਾਰ ਤੇ ਉੱਤੇ ਕਹਿ ਲਓ ਪਚਵੰਜਾ ਸੌ ਤੱਕ ਵੀ ਇਹ ਵਿਕ ਲਈ ਜੀ।
ਅੱਛਾ ਜੀ।
ਹਾਂਜੀ,
ਤੇ ਇਹ ਕਿੰਨੇ ਕੁ ਦਿਨ ਲੈ ਜਾਂਦੀ ਜੀ ਇਹ ਇਹ ਤਿਆਰ ਹੋਣ ਨੂੰ?
ਇਹ ਵੀ ਤਕਰੀਬਨ ਕਹਿ ਲਓ ਵੀ ਇੱਕ ਸੌ ਤੀਹ ਕੁ ਦਿਨ ਦੇ ਲਾਗੇ ਛਾਗੇ ਪੱਕਦੀ ਹੈ ਇਹ।
ਦੀ ਪਨੀਰੀ ਤਿਆਰ ਕਰਨ ਦਾ ਜਿਹੜਾ ਆ ਪ੍ਰੋਸੈਸ।
ਹਾਂ, ਇਹਨੂੰ ਇਹਦੀ ਪਨੀਰੀ ਵੀ ਵੀਹ ਪੱਚੀ ਦਿਨ ਦੀ ਲਾਓ ਤੇ ਪੱਕਣ ਲਈ ਤਕਰੀਬਨ ਇਹ ਕਹਿ ਸਕਦੇ ਆ ਵੀ ਇੱਕ ਸੌ ਪੈਂਤੀ ਕੁ ਦਿਨ ਦੇ ਲਗਭਗ ਜਾਂ ਚਾਲੀ ਤੱਕ ਵੀ ਇਹਨੂੰ ਕਢਾ ਲਓ।
ਅੱਛਾ ਜੀ।
ਇਹ ਡਿੱਗਦੀ ਵੀ ਘੱਟ ਹੈ ਗਿਆਰਾਂ ਇੱਕੀ ਦੇ ਮੁਕਾਬਲੇ ਤੇ ਸਤਾਰਾਂ ਅਠਾਰਾਂ ਦੇ।
ਇਹ ਡਿੱਗਦੀ ਘੱਟ ਹੈ ਗਿਆਰਾਂ ਇੱਕੀ ਦੇ।
ਤੇ ਚੌਲ ਦੀ ਜਿਹੜੀ ਕੁਆਲਿਟੀ ਆ ਉਹ ਗਿਆਰਾਂ ਇੱਕੀ ਤੇ ਸਤਾਰਾਂ ਅਠਾਰਾਂ ਵਰਗੀ ਹੋਇਆ ਜੀ, ਸੇਮ ਹੀ ਹੈ ਨਾ ਜੀ ਕੋਈ।
ਅੱਛਾ ਜੀ। ਅੱਛਾ ਜੀ, ਉਹ ਸੇਮ ਹੀ ਆ, ਉਹ ਫਰਕ ਨਹੀਂਗਾ।
ਕਿਸਾਨ ਵੀਰੋ, ਇਹ ਪੀ ਆਰ ਇੱਕ ਸੌ ਸਤਾਈ ਵੈਰਾਈਟੀ ਹੈਗੀ ਹੈ ਤੇ ਇਹਦੀ ਜਿਹੜੀ ਚੌਲ ਦੀ ਰਿਕਵਰੀ ਆ ਉਹ ਸਾਰੀਆਂ ਵੈਰਾਈਟੀਆਂ ਨਾਲੋਂ ਜ਼ਿਆਦਾ ਹੈਗੀ ਹੈ।
ਇਹ ਵਾਲੀ। ਅੱਛਾ ਜੀ।
ਤੇ ਪਰ ਇਹਦਾ ਧਿਆਨ ਹੈ ਵੀ ਇਹ ਜਿੱਥੇ ਕਰਲਾਠੀਆਂ ਜ਼ਮੀਨਾਂ ਨੇ ਜ਼ਿਆਦਾ ਕਲਰ ਵਾਲੀਆਂ, ਤਾਂ ਜਾਂ ਜਿੱਥੇ ਜਿਹੜੇ ਹੈਗਾ ਸਾਡੇ ਪਾਣੀ ਖਾ ਰਹੇ ਨੇ, ਉੱਥੇ ਕਿਸਾਨ ਵੀਰੋ ਇਹ ਵੈਰਾਈਟੀ ਨਹੀਂ ਲਾਉਣੀ ਹੈਗੀ ਆਪਾਂ ਨੇ। ਤੇ ਜਿੱਥੇ ਜਿੱਥੇ ਪੂਸਾ ਚੁਤਾਲੀ ਵੈਰਾਈਟੀ ਚੱਲਦੀ ਹੈ ਤੇ ਉੱਥੇ ਬਹੁਤ ਅੱਛੀ ਹੈ, ਤੇ ਪੰਜਾਬ ਦੇ ਕਿਸਾਨ ਇਹਨੂੰ ਪੂਸਾ ਚੁਤਾਲੀ ਵਰਗੀ ਸਮਝਦੇ ਨੇ।
ਅੱਛਾ ਜੀ।
ਤੇ ਇਹ ਇੱਕ ਸੌ ਸੈਂਤੀ ਕੁ ਦਿਨ ਤਕਰੀਬਨ ਸਮੇਤ ਪਨੀਰੀ ਪੱਕਣ ਨੂੰ ਲੈਂਦੀ ਹੈ, ਤੇ ਐਵਰੇਜ ਝਾੜ ਆ ਜਿਹੜਾ ਇਹਦਾ ਤੀਹ ਕੁਇੰਟਲ ਦੇ ਲਗਭਗ ਹੈ, ਪਰ ਕਿਸਾਨਾਂ ਦੇ ਖੇਤਾਂ ਦੇ ਵਿੱਚ ਪੈਂਤੀ ਪੈਂਤੀ ਕੁਇੰਟਲ ਤੱਕ ਵੀ ਇਹਦਾ ਝਾੜ ਆ ਜਾਂਦਾ ਹੈ।
ਹੂੰ
ਕਿਸਾਨ ਵੀਰੋ, ਇਸ ਵੈਰਾਈਟੀ ਦੇ ਵਿੱਚ ਇਹ ਹੈ, ਜਦੋਂ ਪੱਕਦੀ ਹੈ ਇਹ, ਤੇ ਜੇ ਜ਼ਿਆਦਾ ਮੀਂਹ ਪੈ ਜਾਵੇ ਜਾਂ ਅਸੀਂ ਨਾਈਟ੍ਰੋਜਨ ਜ਼ਿਆਦਾ ਵਰਤਾਂਗੇ ਤੇ ਜਾਂ ਮੀਂਹ ਪਊਗਾ, ਬੱਦਲਵਾਈ ਰਹੂਗੀ, ਤਾਂ ਇਹਨੂੰ ਹਲਦੀ ਰੋਗ ਬਹੁਤ ਆਉਂਦਾ, ਜਿਹਨੂੰ ਝੂਠੀ ਕਾਂਗਿਆਰੀ ਅਸੀਂ ਕਹਿੰਦੇ ਹਾਂ, ਤੇ ਦਾਣੇ ਦੇ ਵਿੱਚੋਂ ਸੁਆਹ ਬਣ ਜੂਗੀ।
ਜੀ। ਹੂੰ
ਤੇ ਇਸ ਕਰਕੇ ਪੱਕਣ ਦੇ ਵੇਲੇ ਸਾਨੂੰ ਜਿਹੜਾ ਪਾਣੀ ਹੈ ਉਹ ਬਹੁਤ ਘੱਟ ਲਾਉਣਾ ਚਾਹੀਦਾ ਤੇ ਸੰਜਮ ਨਾਲ ਲਾਉਣਾ ਚਾਹੀਦਾ, ਤੇ ਨਾਈਟ੍ਰੋਜਨ ਦੀ ਜਿਹੜੀ ਵਰਤੋਂ ਆ ਇਹਦੇ ਤੇ ਜ਼ਿਆਦਾ ਨਹੀਂ ਕਰਨੀ ਆਪਾਂ ਨੇ।
ਜੀ।
ਤੇ ਕੋਪਰੋ ਕੋਪਰ ਦੀ ਜਿਹੜੀ ਸਪਰੇਅ ਆ ਇਹਦੇ ਤੇ ਕਰਨੀ, ਜਾਂ ਗਲੀਲੀਓ ਕਰਕੇ ਇੱਕ ਦਵਾਈ ਹੈਗੀ ਹੈ, ਉਹ ਇਹਦੀ ਉਹਦੇ ਤੇ ਯੂਨੀਵਰਸਿਟੀ ਦੀਆਂ ਜਿਹੜੀਆਂ ਰਿਕਮੈਂਡੇਸ਼ਨ ਦਵਾਈਆਂ ਨੇ ਉਹ ਸਪਰੇਅ ਕਰਨੀ ਹੈ ਤਾਂ ਕਿ ਇਹਨੂੰ ਹਲਦੀ ਰੋਗ ਨਾ ਆਵੇ।
ਹੂੰ ਕਿੰਨਾ ਝਾੜ ਰਹਿ ਜਾਂਦਾ ਇਹਦਾ?
ਇਹਦਾ ਐਵਰੇਜ ਝਾੜ ਤੀਹ ਕੁਇੰਟਲ ਹੈ, ਪਰ ਕਿਸਾਨ ਵੀਰ ਇਹਦਾ ਪੈਂਤੀ ਪੈਂਤੀ ਕੁਇੰਟਲ ਵੀ ਝਾੜ ਲੈ ਲੈਂਦੇ ਨੇ, ਤੇ ਬੜੀ ਹਰਮਨ ਪਿਆਰੀ ਵੈਰਾਈਟੀ ਹੈਗੀ ਹੈ ਪੂਸਾ ਚੁਤਾਲੀ।
ਲੈ ਲੈਂਦੇ ਨੇ। ਕਿੰਨਾ ਸਮਾਂ?
ਇਹ ਸਮੇਤ ਪਨੀਰ ਇੱਕ ਸੌ ਸੰਤਾਲੀ ਦਿਨ ਸੈਂਤੀ ਦਿਨ ਲੈਂਦੀ ਹੈ, ਤੇ ਪੂਸਾ ਚੁਤਾਲੀ ਦਾ ਜਿਹੜਾ ਏਰੀਆ ਜਿੰਨਾ ਘਟ ਰਿਹਾ ਉਹ ਇਸ ਵੈਰਾਈਟੀ ਦੇ ਥੱਲੇ ਜਾ ਰਿਹਾ ਜੀ।
ਇੱਕ ਸੌ ਸੈਂਤੀ ਦਿਨ ਲੈਂਦੀ ਆ। ਜੜੀਆ ਸਾਹਿਬ, ਇਹ ਸਾਰੇ ਦੇ ਸਾਰੇ ਜਿਹੜੇ ਤੁਸੀਂ ਬੀਜ ਸਾਨੂੰ ਦਿਖਾ ਰਹੇ ਹੋ, ਇਹ ਫਾਊਂਡੇਸ਼ਨਲ ਐਂਡ ਸਰਟੀਫਾਈਡ ਨੇ?
ਹਾਂਜੀ, ਟੋਟਲ ਵੀ ਜਿੰਨੇ ਅਸੀਂ ਸੀਡ ਸੀਡ ਦੇ ਰਹੇ ਹਾਂ, ਸਾਰੇ ਸੀਡ ਸਰਟੀਫਿਕੇਸ਼ਨ ਜਿਹੜੀ ਡਿਪਾਰਟਮੈਂਟ ਆ ਉਹ ਤੋਂ ਅਸੀਂ ਪਾਸ ਕਰਾਉਂਦੇ ਹਾਂ, ਤੇ ਜਿਹੜੇ ਇਹਨਾਂ ਦੇ ਬੀਜ ਨੇ ਅਸੀਂ ਉਹ I A R ਤੋਂ ਲੈਂਦੇ ਹਾਂ ਤੇ ਪੰਜਾਬ ਐਗਰੀ ਯੂਨੀਵਰਸਿਟੀ ਲੁਧਿਆਣਾ ਤੋਂ ਲੈਂਦੇ ਹਾਂ, ਤੇ ਫਿਰ ਉਹ ਸੀਡ ਸਰਟੀਫਿਕੇਸ਼ਨ ਅਥਾਰਟੀ ਤੋਂ ਸਾਰੇ ਪਾਸ ਕਰਾ ਕੇ ਫਿਰ ਉਹ ਅੱਗੇ ਕਿਸਾਨ ਵੀਰਾਂ ਨੂੰ ਅਸੀਂ ਵੰਡਦੇ ਹਾਂ ਜੀ।
ਜੀ ਜੀ ਜੀ।
ਜੀਰੀ ਹੈ ਨਾ, ਇਹਨੂੰ ਕਈ ਵਾਰੀ ਉਹ ਇਹਦੇ 'ਤੇ ਚੌਲ ਦੀ ਪਤੰਗੀ ਆ ਜਾਂਦੀ ਆ, ਤੇ ਅਸੀਂ ਇਹਨੂੰ ਇੱਕ ਦਿਹਾੜੀ ਇਹਦੇ 'ਤੇ ਸੁਕਾ ਕੇ ਰੱਖਦੇ ਹਾਂ, ਤੇ ਰਾਤ ਨੂੰ ਫਿਰ ਇਹ ਠੰਡੀ ਹੁੰਦੀ ਆ, ਦੂਜੇ ਦਿਨ ਅਸੀਂ ਇਹਨੂੰ ਫਿਰ ਪੈਕ ਕਰਦੇ ਹਾਂ।
ਅੱਛਾ ਜੀ। ਅੱਛਾ ਜੀ।
ਤੇ ਜਿੰਨੇ ਵੀ ਜਦੋਂ ਕਿਸੇ ਚੀਜ਼ ਦੇ ਵਿੱਚ ਮੋਇਸਚਰ ਜ਼ਿਆਦਾ ਹੁੰਦਾ ਤੇ ਉਹਨੂੰ ਜਿਹੜੇ ਕੀੜੇ ਮਕੌੜੇ ਨੇ ਉਹ ਜ਼ਿਆਦਾ ਆਉਂਦੇ ਨੇ।
ਜੀ
ਤੇ ਆਮ ਤੌਰ 'ਤੇ ਅਸੀਂ ਦੇਖਿਆ ਹੋਊਗਾ ਜਦੋਂ ਜਿਹੜਾ ਸਾਡੇ ਬੀਜ ਹੁੰਦੇ ਨੇ ਉਹਦੀ ਕਈ ਵਾਰੀ ਥੈਲੀ ਖੋਲ੍ਹਦੇ ਹਾਂ ਤਾਂ ਪਤੰਗੀ ਉੱਡਦੀ ਹੈ, ਤੇ ਇਸ ਕਰਕੇ ਜਿਹੜੀ ਸਿੱਲ ਹੈ ਉਹਦੇ ਕਰਕੇ ਜ਼ਿਆਦਾ ਕੀੜੇ ਮਕੌੜੇ ਆਉਂਦੇ ਨੇ, ਚਾਹੇ ਉਹ ਕਣਕ ਹੈ, ਚਾਹੇ ਉਹ ਕਣਕ ਹੈ, ਕੋਈ ਵੀ ਮਤਲਬ ਸੀਡ ਹੈਗਾ।
ਜੀ ਜੀ ਜੀ।
ਤੇ ਜਿੰਨਾ ਉਹਨੂੰ ਅਸੀਂ ਸੁਕਾਵਾਂਗੇ, ਹੁਣ ਅਸੀਂ ਸਾਡਾ ਕਣਕ ਦਾ ਜਿਹੜਾ ਕਿਸਾਨ ਵੀਰ ਅਸੀਂ ਪਰਸੋਂ ਹੀ ਕੱਟ ਕੇ ਕੱਟ ਕੇ ਹਟਿਆ, ਸਾਡਾ ਜੇ ਕਣਕ ਦਾ ਜਿਹੜਾ ਕੰਮ ਹੈ ਹੁਣ ਨਿਬੜਿਆ।
ਹੂੰ
ਤੇ ਅਸੀਂ ਤਕਰੀਬਨ ਮੋਇਸਚਰ ਹੈ ਜਿਹੜਾ ਨੌ ਦੇ ਲਗਭਗ ਦਸ ਦੇ ਲਗਭਗ ਸਟੋਰ ਕਰਦੇ ਹਾਂ, ਉਹਦੇ ਨਾਲ ਜਿਹੜੇ ਕੀੜੇ ਮਕੌੜੇ ਘੱਟ ਆਉਂਦੇ ਨੇ ਜੀ।
ਜੀ। ਜੜੀਆ ਸਾਹਿਬ ਦੇ ਕੋਲ ਜਿੰਨੇ ਵੀ ਸੀਡ ਆ ਉਹ ਤੁਸੀਂ ਦੇਖ ਲਏ ਆ। ਇਹਨਾਂ ਕੋਲ ਤਕਰੀਬਨ ਜਿਹੜੀਆਂ ਇਸ ਵਕਤ ਦੀਆਂ ਪ੍ਰਚਲਿਤ ਕਿਸਮਾਂ ਆ ਉਹ ਸਾਰੀਆਂ ਇਹਨਾਂ ਦੇ ਕੋਲ ਅਵੇਲੇਬਲ ਆ। ਜਿਹੜੇ ਵੀ ਕਿਸਾਨ ਭਰਾ ਇਹਨਾਂ ਦੇ ਕੋਲੋਂ ਸੀਡ ਲੈਣਾ ਚਾਹੁੰਦੇ ਆ, ਉਹ ਚਾਹੇ ਵੱਡੀ ਮਾਤਰਾ 'ਚ ਵੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੰਗਵਾ ਸਕਦੇ ਹੋ, ਇਹ ਗੱਡੀ ਭੇਜ ਦਿੰਦੇ ਨੇ। ਨੰਬਰ ਫਲੈਸ਼ ਕਰ ਰਹੇ ਆ ਜੀ ਸਕਰੀਨ ਦੇ ਉੱਤੇ, ਵੀਡੀਓ ਦੇ ਦੌਰਾਨ ਚੱਲਦੇ ਸੀ। ਤੁਸੀਂ ਜਦੋਂ ਚਾਹੋ ਇਹਨਾਂ ਨੂੰ ਫੋਨ ਕਰ ਲਈਓ ਔਰ ਜਿਹੜਾ ਵੀ ਸੀਡ ਚਾਹੀਦਾ ਹੋਵੇ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਆ। ਜੜੀਆ ਸਾਹਿਬ, ਇਹਨਾਂ ਕਿਸਮਾਂ ਬਾਰੇ ਤੁਸੀਂ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ। ਔਰ ਉਮੀਦ ਕਰਦੇ ਹਾਂ ਕਿ ਤੁਹਾਡੇ ਲਈ ਇਹ ਜਿਹੜੀ ਵੀਡੀਓ ਆ ਇਹ ਕੰਮ ਦੀ ਹੋਏਗੀ, ਲਾਹੇਵੰਦ ਹੋਏਗੀ। ਇਹਨੂੰ ਲਾਈਕ ਵਾਲਾ ਬਟਨ ਦਬਾ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਈਓ ਔਰ ਜੁੜੇ ਰਹੋ PR Panjab ਦੇ ਨਾਲ। ਆਪਾਂ ਜਲਦੀ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਹਾਂ, ਤੁਹਾਡਾ ਵੀ ਧੰਨਵਾਦ ਜੀ।